ਫੁੱਲਾਂ ਤੇ ਸਬਜ਼ੀਆਂ ਦੀ ਪਨੀਰੀ ਤਿਆਰ ਕਰ ਰਹੇ ਇਹ ਨੌਜਵਾਨ ਕਿਸਾਨ ਦੂਜੇ ਕਿਸਾਨਾਂ ਦੇ ਲਈ ਮਿਸਾਲ ਬਣੇ ਨੇ। ਤਸਵੀਰਾਂ ਗੁਰਦਾਸਪੁਰ ਦੀਆਂ ਨੇ, ਜਿੱਥੇ ਦੋਵੇਂ ਇੰਜੀਨੀਅਰ ਭਰਾ ਜੱਦੀ ਪੁਸ਼ਤੀ ਜ਼ਮੀਨ ਨਾ ਹੋਣ ਦੇ ਬਾਵਜੂਦ ਵੀ ਠੇਕੇ ਤੇ ਜ਼ਮੀਨ ਲੈ ਕੇ ਖੇਤੀ ਕਰ ਰਹੇ ਨੇ। ਰਵਾਇਤੀ ਫਸਲੀ ਚੱਕਰ ਦੇ ਵਿੱਚੋਂ ਨਿਕਲ ਕੇ ਇਹ ਦੋਵੇਂ ਭਰਾ ਫੁੱਲਾਂ ਤੇ ਸਬਜ਼ੀਆਂ ਦੀ ਪਨੀਰੀ ਉਗਾ ਕੇ ਸਾਲਾਨਾ ਬਾਰਾਂ ਲੱਖ ਰੁਪਏ ਕਮਾ ਰਹੇ ਨੇ।
ਮੇਰਾ ਬ੍ਰਦਰ ਹੈ ਨਾਲ, ਮੈਂ ਪੇਸ਼ੇ ਤੋਂ, ਮੈਨੂੰ ਤੇ ਸਤਾਰਾਂ ਸਾਲ ਹੋ ਗਏ ਸ਼ਾਪ ਤੇ, ਆਪਣੀ ਮੇਰੀ ਸ਼ਾਪ ਹੈ, ਤੇ ਇਹਨੇ ਮੈਨੂੰ ਜੁਆਇਨ ਕੀਤਾ ਸੀ ਦੋ ਹਜ਼ਾਰ ਚੌਦਾਂ ਦੇ ਕੋਲ, ਜਦੋਂ ਇਹ ਪਾਸ ਆਊਟ ਹੋ ਕੇ ਆਇਆ ਸੀ। ਤੇ ਉਸ ਤੋਂ ਬਾਅਦ ਇਹਨੇ ਮੇਰੇ ਫੈਮਿਲੀ ਮਤਲਬ ਕਿ ਬਿਜ਼ਨਸ ਸੰਭਾਲਿਆ ਨਾਲ, ਤੇ ਸਾਨੂੰ ਲੋਕਡਾਊਨ ਦੇ ਵਿੱਚ ਥੋੜਾ ਮੌਕਾ ਮਿਲਿਆ ਸੀ ਕੰਮ ਕਰਨ ਦਾ, ਸੋਚਣ ਦਾ ਕਿ ਵਾਕਈ ਚੀਜ਼ ਇੱਕ ਨਵੀਂ ਹੈ ਟੈਕਨੀਕ ਜਿਹੜੀ ਇੱਥੇ ਪੰਜਾਬ 'ਚ ਹੈ ਨਹੀਂ ਹੈ, ਆਪਣੇ ਇੱਧਰ ਗੁਰਦਾਸਪੁਰ ਡਿਸਟ੍ਰਿਕਟ ਵਾਲੀ ਸਾਈਡ ਤੇ। ਵੈਜੀਟੇਬਲਸ ਦੇ ਵਿੱਚ ਸਾਰੀਆਂ ਵੈਰਾਈਟੀਜ਼, ਜਿੱਦਾਂ ਇੰਗਲਿਸ਼ ਵੈਜੀਟੇਬਲਸ ਹੋ ਗਈਆਂ ਜਾਂ ਗਰਮੀ ਦੇ ਹੁਣ ਅਪਕਮਿੰਗ ਸੀਜ਼ਨ 'ਚ ਸਮਰ ਦੀ ਵੈਰਾਈਟੀਜ਼ ਨੇ, ਉਹ ਸਾਰੀਆਂ ਤਿਆਰ ਕਰ ਰਹੇ ਹਾਂ। ਫਲਾਵਰਸ ਦੀ ਖੇਤੀ ਸ਼ੁਰੂ ਕੀਤੀ ਹੈ।
ਅਸੀਂ ਦੋ ਹਜ਼ਾਰ ਵੀਹ ਚੋਂ ਛੱਤ ਦੇ ਉੱਪਰ ਪਹਿਲੇ ਵੈਜੀਟੇਬਲ ਗਰੋ ਕੀਤੀਆਂ ਸੀ ਤੇ ਦੋ ਹਜ਼ਾਰ ਵੀਹ ਤੋਂ ਬਾਅਦ ਸਾਨੂੰ ਥੋੜਾ ਰਿਸਪੌਂਸ ਅੱਛਾ ਮਿਲਿਆ। ਦੋ ਹਜ਼ਾਰ ਇੱਕੀ 'ਚ ਅਸੀਂ ਦੋ ਕਨਾਲ ਪੈਲੀ ਲਿੱਤੀ, ਉਹਨੂੰ ਪਹਿਲੇ ਵਧਾਇਆ, ਉੱਤੇ ਐਕਸਪੀਰੀਅੰਸ ਕੀਤੇ, ਆਪਣੇ ਜਿਹੜੇ ਫਲਾਅ ਸੀ ਉਹਨਾਂ ਨੂੰ ਦੂਰ ਕੀਤਾ। ਹੁਣ ਅੱਜ ਦੀ ਡੇਟ 'ਚ ਅਸੀਂ ਡੇਢ ਏਕੜ ਦੇ ਉੱਪਰ ਕਰ ਰਹੇ ਹਾਂ, ਜਿਹਦੇ ਉੱਤੇ ਵੈਜੀਟੇਬਲ ਤੇ ਫਲਾਵਰ ਅਸੀਂ ਦੋਨੋਂ ਖੇਤੀ ਕਰ ਰਹੇ ਹਾਂ।
ਇੰਜੀਨੀਅਰ ਤੋਂ ਕਿਸਾਨ ਬਣੇ ਜਤਿਨ ਅਤੇ ਨਿਤਿਨ ਨੇ ਬੀਟੈਕ ਅਤੇ IT ਖੇਤਰ ਦੇ ਵਿੱਚ ਪੜ੍ਹਾਈ ਕੀਤੀ ਹੋਈ ਹੈ। ਇਹਨਾਂ ਭਰਾਵਾਂ ਨੇ ਨੌਕਰੀ ਜਾਂ ਵਿਦੇਸ਼ ਜਾਣ ਦੀ ਬਜਾਏ ਖੇਤੀ ਦਾ ਰਾਹ ਚੁਣਿਆ। ਨਾ ਸਿਰਫ ਇਸ ਰਾਹ ਤੇ ਚੱਲੇ, ਬਲਕਿ ਕਾਮਯਾਬੀ ਦੀਆਂ ਬਰੂਹਾਂ ਤੇ ਨੇ। ਖੇਤੀ ਪਿਛੋਕੜ ਨਾ ਹੋਣ ਦੇ ਬਾਵਜੂਦ ਵੀ ਇਹਨਾਂ ਨੇ YouTube ਦੀ ਮਦਦ ਦੇ ਨਾਲ ਜਾਣਕਾਰੀ ਅਤੇ ਸਿਖਲਾਈ ਲੈ ਕੇ ਕੰਮ ਦੀ ਸ਼ੁਰੂਆਤ ਕੀਤੀ ਹੈ।
ਨੌਜਵਾਨ ਨੂੰ ਇਹੀ ਹੈ ਵੀ ਬਾਹਰ ਵਾਲੇ ਪਾਸੇ ਇੱਕ ਏਮ ਨਾ ਬਣਾਓ, ਆਪਣੇ ਪੰਜਾਬ 'ਚ ਵੀ ਬਹੁਤ ਕੁਛ ਹੈ ਅਗਰ ਕਰਨਾ ਚਾਹੀਏ।
ਅਸੀਂ ਦੋ ਹਜ਼ਾਰ ਵੀਹ ਤੋਂ ਸਟਾਰਟ ਕੀਤਾ ਤੇ ਜਿਹੜਾ ਹਾਈ ਸਕੇਲ ਤੇ ਜਿਹੜਾ ਅਸੀਂ ਇਹ ਦੋ ਸਾਲ ਹੋਏ ਸਾਨੂੰ ਕਰਦੇ, ਤੇ ਵਧੀਆ ਪ੍ਰੋਫਿਟ ਮਿਲ ਰਿਹਾ ਸਰ। ਅੱਛਾ ਵਾ, ਮਤਲਬ ਕਿ ਆਪਣਾ ਖਰਚਾ ਪਾਣੀ ਸਾਈਡ ਬਾਈ ਸਾਈਡ ਵੀ ਨਿਕਲ ਰਿਹਾ ਔਰ ਦੁਕਾਨ ਦਾ ਕੰਮ ਵੀ ਚੱਲ ਰਿਹਾ, ਤੇ ਵਧੀਆ ਖਰਚਾ ਨਿਕਲ ਰਿਹਾ ਸਰ।
ਇਹਨਾਂ ਨੌਜਵਾਨ ਕਿਸਾਨਾਂ ਨੇ ਦੂਜੇ ਕਿਸਾਨਾਂ ਨੂੰ ਵੀ ਰਵਾਇਤੀ ਫਸਲੀ ਚੱਕਰ ਛੱਡ ਫੁੱਲਾਂ ਦੀ ਖੇਤੀ ਸਮੇਤ ਖੇਤੀ 'ਚ ਨਵੇਂ ਉਪਰਾਲੇ ਕਰਨ ਦੀ ਅਪੀਲ ਕੀਤੀ, ਤਾਂ ਜੋ ਘਾਟੇ ਦਾ ਸੌਦਾ ਮੰਨੇ ਜਾਂਦੇ ਖੇਤੀ ਸੈਕਟਰ ਨੂੰ ਮੁੜ ਫਾਇਦੇ ਦੀਆਂ ਲੀਹਾਂ ਤੇ ਤੋਰਿਆ ਜਾ ਸਕੇ। ਗੁਰਦਾਸਪੁਰ ਤੋਂ ਰਵੀ ਬਖਸ਼ ਦੀ ਰਿਪੋਰਟ, PTC News.